ਲੁੱਟ ਲਿਆ। ਪਹਿਲਾਂ ਦਸ ਹਜ਼ਾਰ ਸਾਲ ਮੰਗੋਲਾਂ ਨੇ ਰਾਜ ਕੀਤਾ ਸਾਡੇ ਤੇ, ਫਿਰ ਬਾਰਾਂ ਹਜ਼ਾਰ ਸਾਲ ਦਰਾਵੜਾਂ ਨੇ ਕੀਤਾ, ਫਿਰ ਚਾਰ ਹਜ਼ਾਰ ਸਾਲ ਲੋਧੀ ਵੰਸ਼ ਨੇ ਰਾਜ ਕੀਤਾ। ਲੋਧੀ ਵੰਸ਼ ਤੋਂ ਮਗਰੋਂ ਬਾਬਰ ਤੁਰਕੀ ਦਾ ਆ ਗਿਆ ਚੜ੍ਹ ਕੇ। ਬਾਬਰ ਨੇ ਫਿਰ ਪੰਜ ਸੌ ਨੌਂ ਸਾਲ ਉਹਨਾਂ ਮੁਗਲ ਰਾਜ ਰਿਹਾ ਸਰ, ਪੰਜ ਸੌ ਨੌਂ ਸਾਲ ਤੇ ਬਾਬਰ ਨੇ ਰਾਜ ਕੀਤਾ। ਫਿਰ ਉਹਦੇ ਬੇਟੇ ਹਮਾਯੂੰ ਨੇ ਕੀਤਾ, ਹਮਾਯੂੰ ਦੇ ਬੇਟੇ ਅਕਬਰ ਬਾਦਸ਼ਾਹ ਨੇ ਕੀਤਾ, ਅਕਬਰ ਬਾਦਸ਼ਾਹ ਦੇ ਬੇਟੇ ਜਹਾਂਗੀਰ ਨੇ ਕੀਤਾ, ਜਹਾਂਗੀਰ ਦੇ ਬੇਟੇ ਸ਼ਾਹਜਹਾਨ ਨੇ ਕੀਤਾ, ਸ਼ਾਹਜਹਾਨ ਦੇ ਬੇਟੇ ਔਰੰਗਜ਼ੇਬ ਨੇ ਕੀਤਾ, ਔਰੰਗਜ਼ੇਬ ਦੇ ਬੇਟੇ ਬਹਾਦਰ ਸ਼ਾਹ ਨੇ ਕੀਤਾ। ਪੀੜ੍ਹੀਆਂ ਸੱਤ, ਲਗਭਗ ਸਮਾਂ ਪੰਜ ਸੌ ਸਾਲ। ਫਿਰ ਫਰੰਗੀ ਆ ਗਿਆ, ਇੱਕ ਸੌ ਸੱਠ ਰਿਆਸਤਾਂ ਮੁਸਲਮਾਨਾਂ ਦੀਆਂ ਤੋੜੀਆਂ, ਬਾਈ ਧਾਰੀਏ ਰਾਜੇ, ਹਿੰਦੂ ਰਾਜੇ, ਸਿੱਖ ਰਾਜੇ, ਰਾਜਪੂਤ ਰਾਜੇ, ਬਾਈ ਰਿਆਸਤਾਂ। ਇਹਨਾਂ ਦੇ ਝੰਡੇ ਲਾਹ ਕੇ ਇਹਨਾਂ ਨੂੰ ਦੇ ਦਿੱਤੇ ਜਾਂ ਸੁੱਟ ਦਿੱਤੇ, ਕੁਛ ਵੀ ਕੀਤਾ, ਆਪਦਾ ਝੰਡਾ ਚੜਾ ਲਿਆ। ਉਹ ਦੋ ਸੌ ਸਾਲ ਰਾਜ ਕਰਕੇ ਗਿਆ ਸਰ ਫਰੰਗੀ। ਇੱਥੋਂ ਭਾਰਤ ਤੋਂ ਚਾਰ ਸੌ ਟਨ ਸੋਨਾ ਲੈ ਗਿਆ, ਤੇਤੀ ਕਿਲੋ ਦੀ ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਲੈ ਗਿਆ, ਚਾਰ ਕਿਲੋ ਦੋ ਸੌ ਗ੍ਰਾਮ ਦਾ ਕੋਹਨੂਰ ਹੀਰਾ ਲੈ ਗਿਆ। ਤੇ ਰਾਜਾ ਰਣਜੀਤ ਸਿੰਘ ਦੇ ਬੇਟੇ ਨੇ ਦਲੀਪ ਸਿੰਘ ਨੇ ਦਾਨ ਚ ਦੇ ਦਿੱਤਾ, ਉਹਨਾਂ ਨੇ ਲਿਖਤੀ ਰੂਪ ਚ ਉਹਦੇ ਕੋਲ ਲੈ ਲਿਆ ਵੀ ਮੈਂ ਦਾਨ ਦਿੱਤਾ। ਉਹ ਮੋੜਦੇ ਨਹੀਂ ਕਦੀ, ਮੋੜਨਾ ਕੀ ਆਇਆ ਸਰ। ਤੇ ਪਰ ਸਰ ਭਾਰਤ ਛੇ ਹਜ਼ਾਰ ਮੀਲ ਲੰਬਾ, ਤਿੰਨ ਹਜ਼ਾਰ ਮੀਲ ਚੌੜਾ, ਇਕੱਤੀ ਸਟੇਟਾਂ, ਇੱਕ ਸੌ ਪੱਚੀ ਕਰੋੜ ਬੰਦਾ ਇਹਦੇ ਚ ਰਹਿੰਦਾ ਆ, ਜਿਹਦੇ ਵਿੱਚੋਂ ਪ੍ਰਜਾਤੀਆਂ ਦੀ ਵੰਡ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦੇ ਆ, ਮੰਨਦੇ ਆ ਤਨੋਂ ਮਨੋਂ, ਉਹ ਉਹ ਪਾ ਕੇ, ਅਹ, ਚਾਹੇ ਉਹ ਸਹਿਜਧਾਰੀ ਸਿੱਖ ਆ, ਚਾਹੇ ਕੇਸਾਧਾਰੀ ਸਿੱਖ ਆ। ਅੱਠ ਕਰੋੜ ਸਿੱਖ ਆ, ਬਾਹਠ ਕਰੋੜ ਹਿੰਦੂ ਆ, ਨੌਂ ਕਰੋੜ ਈਸਾਈ ਆ, ਪੱਚੀ ਕਰੋੜ ਮੁਸਲਮਾਨ ਆ। ਪੂਰੀ ਦੁਨੀਆ ਦੀ ਛੇ ਅਰਬ ਦੀ ਜਨਸੰਖਿਆ, ਢਾਈ ਸੌ ਮੁਲਕ ਆ, ਢਾਈ ਸੌ ਰਾਸ਼ਟਰਪਤੀ, ਢਾਈ ਸੌ ਪ੍ਰਧਾਨ ਮੰਤਰੀ, ਢਾਈ ਸੌ ਕਿਸਮ ਦਾ ਝੰਡਾ, ਢਾਈ ਸੌ ਕਿਸਮ ਦੀ ਕਰੰਸੀ ਆ ਤੇ ਤਿੰਨ ਕਿਸਮ।